Bathinda ਦੇ ਗਵਰਨਮੈਂਟ ਰਜਿੰਦਰਾ ਕਾਲਜ ਦੇ ਵਿੱਚ ਚਾਰ ਰੋਜ਼ਾ ਅੰਤਰ ਕਾਲਜ ਯੁਵਕ ਖੇਤਰੀ ਅਤੇ ਲੋਕ ਮੇਲਾ ਸ਼ੁਰੂ ਹੋਇਆ, ਜਿਸ ਦੇ ਵਿੱਚ ਮੁੱਖ ਮਹਿਮਾਨ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪੁੱਜੇ। ਉਹ ਵਿਦਿਆਰਥੀਆਂ ਦੇ ਨਾਲ ਰੂਬਰੂ ਹੋਏ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਯੁਵਕ ਮੇਲਿਆਂ ਨਾਲ ਵਿਦਿਆਰਥੀਆਂ, ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਲਈ ਮਿਲਦਾ ਹੈ ਅਤੇ ਇਹਨਾਂ ਸਟੇਜਾਂ ਤੇ ਹੀ ਉਹ ਆਪਣੇ ਅੰਦਰ ਛੁਪੀ ਹੋਈ ਕਲਾ ਨੂੰ ਪੇਸ਼ ਕਰ ਸਕਦੇ ਨੇ।
ਹਾਂਜੀ ਸਰ, ਅੱਜ ਯੁਵਕ ਮੇਲੇ ਤੇ ਆਏ ਹੋ ਰਜਿੰਦਰਾ ਕਾਲਜ 'ਚ, ਕੀ ਕਹਿਣਾ ਚਾਹੋਗੇ?
ਅ, ਅੱਜ ਰਜਿੰਦਰਾ ਕਾਲਜ ਜੋ ਅ, ਸਾਡੇ ਮਾਲਵੇ ਦਾ ਬਹੁਤ ਮਸ਼ਹੂਰ, ਉੱਨੀ ਸੌ ਚਾਲੀ ਵਿੱਚ ਇਹ ਹੋਂਦ ਵਿੱਚ ਆਇਆ, ਅੱਜ ਪਚਾਸੀ ਵਰ੍ਹਿਆਂ ਦੇ ਕਰੀਬ ਹੋ ਗਿਆ ਹੈ। ਸੋ ਅ, ਇੱਥੇ ਜਿਹੜਾ ਵੀਹ ਸਾਲਾਂ ਬਾਅਦ ਇਹ ਯੁਵਕ ਮੇਲਾ, ਖੇਤਰੀ ਯੁਵਕ ਮੇਲਾ ਕੀਤਾ ਜਾ ਰਿਹਾ, ਅ, ਖੁਸ਼ੀ ਵਾਲੀ ਗੱਲ ਹੈ। ਮੈਨੂੰ ਪ੍ਰਿੰਸੀਪਲ ਸਾਹਿਬ, ਸਾਰੇ ਸਟਾਫ ਨੇ, ਵਿਦਿਆਰਥੀਆਂ ਨੇ ਸੱਦਾ ਦਿੱਤਾ ਸੀ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅ, ਜਿੱਥੇ ਅਸੀਂ ਅ, ਚੰਗੀ ਐਜੂਕੇਸ਼ਨ ਲੈਂਦੇ ਹਾਂ, ਉੱਥੇ ਕੁਛ ਹਰ ਇੱਕ ਇਨਸਾਨ 'ਚ ਵਿਦਿਆਰਥੀ ਰੂਪ ਵਿੱਚ ਕੋਈ ਪ੍ਰਤਿਭਾ ਵੀ ਹੁੰਦੀ ਹੈ, ਉਹਨੂੰ ਦਿਖਾਉਣ ਦਾ ਮੌਕਾ ਕਿਸੇ ਕਿਸੇ ਨੂੰ ਮਿਲ ਜਾਂਦਾ ਹੈ ਅਤੇ ਹਿੰਮਤ ਹੁੰਦੀ ਹੈ। ਉਹਦੇ ਨਾਲ ਜਿੱਥੇ ਲੋਕਾਂ ਲਈ ਵੀ ਇੱਕ ਸੇਧ ਬਣਦਾ ਔਰ ਸਾਡੀ ਜਿਹੜੀ ਅ, ਜ਼ਿੰਦਗੀ ਦੀ ਇੱਕ ਅ, ਅ, ਜਿਹੜਾ ਅਹਿਮ ਅੰਗ ਹੈ, ਸਾਡਾ ਸੱਭਿਆਚਾਰ ਹੈ, ਉਹਨੂੰ ਵੀ ਸੰਭਾਲ ਕੇ ਰੱਖਦਾ।
ਜਿਵੇਂ ਇਹ ਲੰਮੇ ਸਮੇਂ ਤੋਂ ਇੱਥੇ ਹੋ ਰਿਹਾ ਜੀ, ਵੀਹ ਸਾਲਾਂ ਬਾਅਦ ਤਕਰੀਬਨ ਹੋਇਆ, ਤੇ ਕਿੰਨਾ ਕੁ ਸਹਾਈ ਹੁੰਦਾ ਜੀ ਵਿਦਿਆਰਥੀਆਂ ਵਾਸਤੇ, ਨੌਜਵਾਨਾਂ ਵਾਸਤੇ?
ਅ, ਬਹੁਤ, ਕਿਉਂਕਿ ਜਿਹੜੇ ਵਿਦਿਆਰਥੀ ਅੱਜ ਇਹਦੇ ਵਿੱਚ ਹਿੱਸਾ ਲੈ ਰਹੇ ਆ, ਉਹਨਾਂ ਦੀ ਤਾਂ ਅ, ਇੱਕ ਹਿੰਮਤ ਤੇ ਵੱਖਰੀ ਗੱਲ ਹੈ। ਉਸ ਤੋਂ ਬਾਅਦ ਜਿਹੜੇ ਇਹਦੇ 'ਚ ਨਹੀਂ ਲੈ ਰਹੇ, ਉਹ ਵੀ ਜਦੋਂ ਇਹਨੂੰ ਦੇਖਦੇ ਆ ਤੇ ਉਹ ਸਮਝਦੇ ਆ ਵੀ ਕਿਤੇ ਇਹ ਮੇਲਾ ਫੇਰ ਆਉਂਦਾ ਤਾਂ ਉਹਦੇ ਵਿੱਚ ਮੈਂ ਵੀ ਹੁੰਦਾ ਜਾਂ ਹੋਵਾਂ, ਉਸ ਲਈ ਉਹ ਸੋਚਦਾ ਤੇ ਅ, ਕਾਫੀ ਸਹਾਈ ਹੁੰਦਾ, ਜਿਹਦੇ ਵਿੱਚ ਅਸੀਂ ਆਪਦੀ ਅ, ਅ, ਜਿਹੜੀ ਨਿੱਤ ਦੀ ਜ਼ਿੰਦਗੀ ਹੈ ਜਾਂ ਅਸੀਂ ਸਫਲ ਬਣਨ ਵਾਸਤੇ ਪੜ੍ਹਾਈ ਵੀ ਕਰਦੇ ਹਾਂ, ਉਹ ਤੋਂ ਇਲਾਵਾ ਅਸੀਂ ਇਹ ਵੀ ਸੋਚਦੇ ਹਾਂ ਕਿ ਇਹਨੂੰ ਥੋੜ੍ਹਾ ਜਿਹਾ ਰੰਗੀਨ ਵੀ ਬਣਾਉਂਦੇ।
ਅ, ਮੇਰਾ ਨਾਮ ਡਾਕਟਰ ਜੋਤਸਨਾ ਹੈ, ਮੈਂ ਪ੍ਰਿੰਸੀਪਲ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੀ ਪ੍ਰਿੰਸੀਪਲ ਹਾਂ।
ਅਹ ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਮੇਲਾ ਹੋ ਰਿਹਾ ਹੈਗਾ, ਕਿੰਨੇ ਕੁ ਚਿਰ ਬਾਅਦ ਹੋ ਰਿਹਾ ਜੀ, ਕਿਸ ਤਰ੍ਹਾਂ ਦਾ?
ਇਹ ਜੀ ਅ, ਬਠਿੰਡਾ ਫਰੀਦਕੋਟ ਜ਼ੋਨ ਦਾ ਪੰਜਾਬੀ ਯੂਨੀਵਰਸਿਟੀ ਦੇ ਅੰਤਰਗਤ ਇਹ ਮੇਲਾ ਅ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਲਗਭਗ ਇੱਕੀ ਸਾਲਾਂ ਬਾਅਦ ਕਰਵਾਇਆ ਜਾ ਰਿਹਾ ਹੈ।
ਔਰ ਇਸ ਦੇ ਵਿੱਚ ਬਠਿੰਡਾ ਫਰੀਦਕੋਟ ਜ਼ੋਨ ਦੇ ਪਚਵੰਜਾ ਕਾਲਜ ਜਿਹੜੇ ਹਨ ਔਰ ਉਸ ਦੇ ਨਾਲ ਹੀ ਕਰੀਬ ਅੱਠ ਸੌ ਦੇ ਕਰੀਬ ਵਿਦਿਆਰਥੀ ਜਿਹੜੇ ਹੈ, ਉਹ ਇਹਦੇ ਵਿੱਚ ਭਾਗ ਲੈ ਰਹੇ ਹਨ।
ਅਹ ਆਪਣੇ ਕਾਲਜ ਦੀਆਂ ਕਿੰਨੀਆਂ ਕੁ ਟੀਮਾਂ ਨੇ?
ਸਾਡੇ ਦੀ ਹਰ ਆਈਟਮ ਦੇ ਵਿੱਚ ਹੀ ਹੈ ਜੀ, ਆਲਮੋਸਟ ਸਾਡੀਆਂ ਬੱਤੀ ਟੀਮਾਂ ਹੈਗੀਆਂ ਜਿਹੜੀਆਂ ਉਹ ਇਸ ਭਾਗ ਲੈ ਰਹੀਆਂ ਹਨ।
ਕਿਹੜੇ ਕਿਹੜੇ ਇੱਥੇ ਪ੍ਰੋਗਰਾਮ ਹੋਣਗੇ, ਕਿਸ ਤਰ੍ਹਾਂ ਗਿੱਧਾ, ਭੰਗੜਾ?
ਇੱਥੇ ਜੀ ਗਿੱਧਾ ਹੈ, ਭੰਗੜਾ ਹੈ, ਲੁੱਡੀ ਹੈ, ਝੂਮਰ ਹੈ, ਨਾਟਕ ਹਨ, ਨੁੱਕੜ ਨਾਟਕ ਹੈ, ਭੰਡ ਹਨ ਔਰ ਸਕਿਟ ਹੈ ਔਰ ਇਸ ਦੇ ਨਾਲ ਹੀ ਸੰਗੀਤ ਦੀਆਂ ਆਈਟਮਾਂ ਹਨ, ਕੁਇਜ਼ ਹੈ, ਵਾਦ ਵਿਵਾਦ ਪ੍ਰਤੀਯੋਗਤਾ ਹੈ, ਇਹ ਸਾਰੀਆਂ ਔਰ ਲੋਕ ਕਲਾਵਾਂ ਹਨ ਔਰ ਕੋਮਲ ਕਲਾਵਾਂ ਹਨ, ਇਹ ਸਾਰੇ ਮੁਕਾਬਲੇ ਇੱਥੇ ਕਰਵਾਏ ਜਾਣਗੇ।
ਕਿੰਨੀਆਂ ਕੁ ਸਟੇਜਾਂ ਹੋਣਗੀਆਂ, ਇੱਕ ਹੀ ਹੈ ਕਿ ਜਾਂ ਵੱਧ ਹੈ ਜੀ?
ਨਹੀਂ ਜੀ, ਇੱਥੇ ਅਸੀਂ ਪੰਜ ਸਟੇਜਾਂ ਬਣਾਈਆਂ ਹਨ, ਜਿੱਥੇ ਕਿ ਸਟੇਜ ਨੰਬਰ ਇੱਕ ਜਿਹੜੀ ਹੈ ਉਹ ਸਾਡੀ ਮੇਨ ਵੱਡੀ ਸਟੇਜ ਹੈ, ਜਿਸ ਦੇ ਉੱਪਰ ਕਿ ਭੰਗੜਾ, ਲੋਕ ਨਾਚ ਔਰ ਗਿੱਧੇ ਗਿੱਧੇ ਦੀਆਂ ਆਈਟਮਾਂ ਹੋਣਗੀਆਂ। ਉਸ ਤੋਂ ਬਾਅਦ ਦੋ ਨੰਬਰ ਸਟੇਜ ਜਿਹੜੀ ਹੈ, ਉਸ ਦੇ ਉੱਪਰ ਗੀਤ ਸੰਗੀਤ ਦੀਆਂ ਉਹ ਆਈਟਮਾਂ ਹਨ। ਤੀਜੇ ਨੰਬਰ ਸਟੇਜ ਦੇ ਉੱਪਰ ਵਾਦ ਵਿਵਾਦ ਔਰ ਕੁਇਜ਼ ਹੈ। ਚੌਥਾ ਨੰਬਰ ਸਟੇਜ ਜਿਹੜਾ ਹੈ, ਉਸ ਦੇ ਵਿੱਚ ਅਸੀਂ ਲੋਕ ਕਲਾਵਾਂ ਔਰ ਕੋਮਲ ਕਲਾਵਾਂ ਕਰਵਾਈਆਂ ਜਾਣਗੀਆਂ ਔਰ ਪੰਜਵਾਂ ਸਟੇਜ ਜਿਹੜਾ ਹੈ, ਉਸ ਤੇ ਭੰਡ ਔਰ ਨੁੱਕੜ ਨਾਟਕ ਕਰਵਾਏ ਜਾਣਗੇ।
ਜਿਹੜੀਆਂ ਪੋਜੀਸ਼ਨਾਂ ਲੈ ਕੇ ਜਾਣਗੇ ਬੱਚੇ, ਉਹ ਅੱਜ ਹੀ ਡਿਕਲੇਅਰ ਕੀਤੇ ਜਾਣਗੇ ਕਿ ਇੱਕ
ਨਹੀਂ ਜੀ, ਯੂਨੀਵਰਸਿਟੀ ਨੇ ਐਤਕੀ ਵਾਰੀ ਨਿਯਮ ਬਦਲਿਆ ਹੈ ਕਿ ਜਿਹੜੀਆਂ ਵੀ ਪੋਜੀਸ਼ਨਾਂ ਹਨ, ਉਹ ਮੇਲੇ ਦੇ ਅਖੀਰਲੇ ਦਿਨ ਪੰਦਰਾਂ ਤਰੀਕ ਨੂੰ ਜਿਹੜਾ ਹੈ ਉਹ ਅਨਾਉਂਸ ਕੀਤੀਆਂ ਜਾਣਗੀਆਂ।
ਅ, ਆਮ ਲੋਕਾਂ ਦੇ ਵੀ ਇੱਥੇ ਐਂਟਰੀ ਹੈ ਕਿ ਨਹੀਂ ਜੀ?
ਬਿਲਕੁਲ ਜੀ, ਸਾਰੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਆਉਣ ਔਰ ਇਸ ਮੇਲੇ ਦਾ ਆਨੰਦ ਮਾਣਨ, ਕਿਉਂਕਿ ਇਸ ਦੇ ਵਿੱਚ ਕੋਈ ਐਂਟਰੀ ਫੀਸ ਨਹੀਂ ਹੈ। ਸਾਰੇ ਸ਼ਹਿਰ ਨਿਵਾਸੀ ਜਿਹੜੇ ਹਨ, ਇਸ ਮੇਲੇ ਦੇ ਵਿੱਚ ਆਉਣ ਦੇ ਲਈ ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ।
ਕਿੰਨੇ ਦਿਨਾਂ ਦਾ ਮੇਲਾ ਜੀ ਇਹ?
ਚਾਰ ਦਿਨ ਦਾ ਮੇਲਾ ਹੈ ਜੀ। ਅਸੀਂ
ਅ, ਕੈ ਵਜੇ ਤੋਂ ਕੈ ਵਜੇ ਤੱਕ ਇੱਥੇ ਹੈ?
ਸਵੇਰ ਅਸੀਂ ਦਸ ਕੁ ਵਜੇ ਸ਼ੁਰੂ ਕਰਕੇ ਜੀ ਤੇ ਖਤਮ ਹੋਣ ਦਾ ਤਾਂ ਹੁਣ ਕਹਿ ਨਹੀਂ ਸਕਦੀ ਹਾਂ ਕਿ ਕਿੰਨੇ ਵਜੇ ਤੱਕ ਚੱਲੇਗਾ, ਪਰ ਹੈ ਉਮੀਦ ਹੈ ਛੇ ਸੱਤ ਵਜੇ ਤੱਕ ਇਹ ਚੱਲੇਗਾ।
Thank you. ਅੱਜ ਮਿਨਿਸਟਰ ਸਾਹਿਬ ਵੀ ਆਏ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਜੀ ਬਹੁਤ ਬਹੁਤ ਧੰਨਵਾਦੀ ਹਾਂ ਮਾਨਯੋਗ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ, ਜਿਨ੍ਹਾਂ ਨੇ ਕਿ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਔਰ ਸਾਡੇ ਵਿਦਿਆਰਥੀਆਂ ਨੂੰ ਜਿਹੜੇ ਇਸ ਯੁਵਕ ਮੇਲੇ ਵਿੱਚ ਭਾਗ ਲੈ ਰਹੇ ਹਨ, ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣਾ ਕਬੂਲਿਆ ਔਰ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੇਲਾ ਜਿਹੜਾ ਹੈ ਚਾਰੋਂ ਦੇ ਚਾਰੋਂ ਦਿਨ ਬੜਾ ਸਫਲਤਾਪੂਰਵਕ ਨੇਪਰੇ ਚੜ੍ਹੇਗਾ।